ਮਾਲਵਿੰਦਰ ਮਾਲੀ ਦਾ ਕੀ ਕਸੂਰ ਹੈ? ਕਸੂਰ ਉਹਦਾ ਇਹੀ ਹੈ ਵੀ ਉਹ ਸਮੇਂ ਦੀਆਂ ਸਰਕਾਰਾਂ, ਭਾਵੇਂ ਸੈਂਟਰ ਦੀਆਂ ਨੇ, ਭਾਵੇਂ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਇਹਨਾਂ ਦੀਆਂ ਘਾਟਾਂ ਨੇ, ਉਹਨਾਂ ਬਾਰੇ ਬੋਲਦਾ ਹੈ।
ਭਗਵੰਤ ਸਿਆਂ, ਇੱਥੇ ਵੱਡੇ ਵੱਡੇ ਹੋ ਕੇ ਲੰਘ ਗਏ। ਤੁਸੀਂ ਜਿਹੜਾ ਇਹ ਜ਼ੁਲਮ ਨਵਾਂ ਤੋਰਿਆ, ਪਹਿਲਾਂ ਤੁਸੀਂ ਨੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਆਵਾਜ਼ ਬੰਦ ਕਰਨ ਦੀ ਸੋਚੀ ਸੀ ਤੁਸੀਂ, ਕਦੇ ਲੱਖੇ ਸਿਧਾਣੇ ਤੇ ਸੋਚਿਆ ਤੁਸੀਂ ਨੇ, ਜਾਂ ਕਦੇ ਭਾਨੇ ਸਿੱਧੂ ਨੇ? ਲੋਕਾਂ ਨੇ ਇੱਥੇ ਲੱਖਾਂ ਦੇ ਇਕੱਠ ਕਰਕੇ ਉਹਨਾਂ ਲੋਕਾਂ ਨੂੰ ਰਿਹਾ ਕਰਾਇਆ। ਇਸੇ ਤਰ੍ਹਾਂ ਅਸੀਂ ਜੇ ਮਾਲਵਿੰਦਰ ਮਾਲੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਰਿਹਾ ਕੀਤਾ, ਇੱਥੇ ਅਸੀਂ ਭਵਾਨੀਗੜ੍ਹ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਵੱਡਾ ਇਕੱਠ ਕਰਕੇ ਮਾਲੀ ਜੀ ਨੂੰ ਰਿਹਾ ਕਰਾਵਾਂਗੇ।
ਜਿਹੜੇ ਇਨਸਾਨ ਨੂੰ ਪੜ੍ਹ ਕੇ ਜਾਂ ਜਿਹਦੀ ਮਦਦ ਨਾਲ ਅੱਜ ਤੁਸੀਂ ਸੱਤਾ 'ਚ ਆਏ ਹੋ, ਤੁਸੀਂ ਉਹਨੂੰ ਇੱਕ ਝੂਠੇ ਪਰਚੇ 'ਚ ਦੇ ਕੇ ਉਹਨੂੰ ਅੰਦਰ ਕਰੋ, ਤੇ ਇਸ ਤੋਂ ਬੜਾ ਜਿਹੜਾ ਜ਼ੁਲਮ ਆ ਉਹ ਕੋਈ ਹੋ ਨਹੀਂ ਸਕਦਾ।
ਮੇਜਰ ਸਿੰਘ ਮੱਟਰਾਂ, ਪੱਤਰਕਾਰ ਹਾਂ ਮੈਂ। ਦੇਖੋ, ਆਮ ਹੀ ਆਪਾਂ ਪੁਰਾਣੇ ਵਿਰਾਸਤ ਦੇ ਵਿੱਚ ਵੀ ਦੇਖਦੇ ਆਏ ਹਾਂ ਵੀ ਸੱਚ ਨੂੰ ਤਾਂ ਫਾਂਸੀ ਚੜ੍ਹਨਾ ਪੈਂਦਾ ਹੈ। ਵੀ ਜਿਹੜੀਆਂ ਸਮੇਂ ਦੀਆਂ ਜਾਬਰ ਸਰਕਾਰਾਂ ਨੇ, ਉਹ ਬਾਬੇ ਨਾਨਕ ਤੋਂ ਵੀ ਲੈ ਕੇ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਉਹਨਾਂ ਨੂੰ ਤਾਂ ਕਸ਼ਟ ਝੱਲਣੇ ਪੈਂਦੇ ਨੇ। ਇਹਨਾਂ ਨੂੰ, ਸਰਕਾਰਾਂ ਨੂੰ ਇਹ ਹੁੰਦਾ ਹੈ ਵੀ ਜਿਹੜਾ ਵੀ ਕੋਈ ਬੋਲੇ, ਸਾਡੇ ਹੱਕ 'ਚ ਬੋਲੇ, ਪਰ ਹਰ ਇੱਕ ਬੰਦਾ ਜ਼ਰੂਰੀ ਨਹੀਂ ਵੀ ਉਹਨਾਂ ਦੇ ਹੀ ਹੱਕ 'ਚ ਬੋਲੇ। ਉਹ ਲੋਕਾਂ ਲਈ ਮਤਲਬ ਸਮਰਪਿਤ ਹੁੰਦਾ ਹੈ। ਤੇ ਇਸੇ ਤਰ੍ਹਾਂ ਮਾਲਵਿੰਦਰ ਮਾਲੀ, ਅਸੀਂ ਪਿਛਲੇ ਮਤਲਬ 45 ਸਾਲ ਪਹਿਲਾਂ ਤੋਂ ਵਿਦਿਆਰਥੀ ਲਹਿਰ ਦੇ ਵਿੱਚ ਇਕੱਠੇ ਰਹੇ ਹਾਂ। ਇਕੱਠਿਆਂ ਦੇ ਮੌਕੇ ਤੇ ਹਾਕਮਾਂ ਦੇ ਖਿਲਾਫ ਅਸੀਂ ਡਟ ਕੇ ਬੋਲਦੇ ਰਹੇ ਹਾਂ ਤੇ ਤਸ਼ੱਦਦ ਵੀ ਝੱਲੇ, ਜੇਲ੍ਹਾਂ ਵੀ ਝੱਲੀਆਂ, ਪਰ ਅਸੀਂ ਉਹੀ ਆਵਾਜ਼ ਮਾਲਵਿੰਦਰ ਮਾਲੀ ਉਠਾਉਂਦੇ ਰਹੇ ਨੇ। ਅੱਜ ਇਹ ਨਵੀਂ ਸਰਕਾਰ ਨੂੰ ਜਿਹੜੀ ਇਨਕਲਾਬ ਦਾ ਨਾਅਰਾ ਲੈ ਕੇ ਆਈ ਸੀ, ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਦਾ ਨਾਅਰਾ ਲੈ ਕੇ ਆਈ ਸੀ, ਪਰ ਅੱਜ ਇਹ ਵੀ ਉਹਨਾਂ ਰਾਹਾਂ ਤੇ ਚੱਲ ਪਈ, ਜ਼ੁਲਮ ਵਾਲੇ ਰਾਹ ਤੇ ਚੱਲ ਪਈ ਹੈ। ਤੇ ਦੇਖੋ, ਮਾਲਵਿੰਦਰ ਮਾਲੀ ਦਾ ਕੀ ਕਸੂਰ ਹੈ? ਕਸੂਰ ਉਹਦਾ ਇਹੀ ਹੈ ਵੀ ਉਹ ਸਮੇਂ ਦੀਆਂ ਸਰਕਾਰਾਂ, ਭਾਵੇਂ ਸੈਂਟਰ ਦੀਆਂ ਨੇ, ਭਾਵੇਂ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਇਹਨਾਂ ਦੀਆਂ ਘਾਟਾਂ ਨੇ, ਉਹਨਾਂ ਬਾਰੇ ਬੋਲਦਾ ਹੈ। ਬੋਲਣ 'ਚ ਕਿਸੇ ਤੋਂ ਵੀ ਫਰਕ ਰਹਿ ਸਕਦਾ ਹੈ, ਪਰ ਇਹ ਜਮਹੂਰੀ ਹੱਕ ਹੈ ਹਰ ਇੱਕ ਬੰਦੇ ਦਾ। ਸਾਡੀ ਜਿਹਨੂੰ ਜਮਹੂਰੀਅਤ ਕਹਿੰਦੇ ਨੇ, ਉਹ ਜਮਹੂਰੀਅਤ ਦੇ ਵਿੱਚ ਵਿਚਾਰਾਂ ਦਾ ਪ੍ਰਗਟਾਵਾ ਕਰਨਾ ਸਾਡਾ ਮੁੱਢਲਾ, ਸਾਨੂੰ ਮਨੁੱਖੀ ਅਧਿਕਾਰ ਹੈ ਇਹ। ਇਹ ਅੱਜ ਜਿਹੜਾ ਭਗਵੰਤ ਮਾਨ ਸਰਕਾਰ ਨੇ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਹੈ, ਇਹਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ ਤੇ ਤਾਨਾਸ਼ਾਹੀ ਢੰਗ ਨਾਲ ਇਹ ਕੀਤਾ ਹੈ, ਪਰ ਇਹਦੇ ਨਾਲ ਸੱਚ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ।
ਲਾਲੀ ਸਕਰੌਦੀ ਜੀ, ਕਿਸਾਨ ਕਾਂਗਰਸ ਪੰਜਾਬ ਜਨਰਲ ਸੈਕਟਰੀ। ਦੇਖੋ ਜੀ, ਸਭ ਤੋਂ ਵੱਡਾ ਤਾਂ ਇਹ ਭਗਵੰਤ ਮਾਨ ਨੂੰ ਆਪਾਂ ਕਹਿ ਸਕਦੇ ਹਾਂ ਵੀ ਮਾਲਵਿੰਦਰ ਮਾਲੀ ਜੀ ਤਾਂ ਇੱਕ ਤੰਜ ਕੱਸਦੇ ਸੀ ਸਾਰਥਕ ਭਾਸ਼ਾ ਦੇ ਵਿੱਚ। ਜਿਹੜੇ ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਕਿ ਭਗਵੰਤ ਮਾਨ ਸੁਖਬੀਰ ਬਾਦਲ ਨੂੰ ਮੰਦਬੁੱਧੀ ਬੱਚਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਕਿੰਨੀਆਂ ਜ਼ਿਆਦੇ ਟਿੱਪਣੀਆਂ ਕਰਦੇ ਸੀ। ਕੈਪਟਨ ਅਮਰਿੰਦਰ ਸਿੰਘ ਨੂੰ ਇਹ ਕਹਿੰਦੇ ਸੀ ਵੀ ਇਹਨਾਂ ਨੂੰ ਚਾਰ ਚਾਰ ਬੰਦੇ ਫੜ ਕੇ ਠਾਲਦੇ ਨੇ, ਇਹਨਾਂ ਦੀਆਂ ਪਜਾਮੀਆਂ ਚੜ੍ਹਦੇ ਨੇ, ਕਿੰਨੀਆਂ ਮਤਲਬ ਉਹਨਾਂ ਤੇ ਇਹ ਜ਼ਿਆਦਾ ਤੰਜ ਕਰਦੇ ਸੀ। ਸੋ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ, ਭਗਵੰਤ ਸਿਆਂ, ਇੱਥੇ ਵੱਡੇ ਵੱਡੇ ਹੋ ਕੇ ਲੰਘ ਗਏ, ਤੁਸੀਂ ਜਿਹੜਾ ਇਹ ਜ਼ੁਲਮ ਨਵਾਂ ਤੋਰਿਆ। ਪਹਿਲਾਂ ਤੁਸੀਂ ਨੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਆਵਾਜ਼ ਬੰਦ ਕਰਨ ਦੀ ਸੋਚੀ ਸੀ ਤੁਸੀਂ, ਕਦੇ ਲੱਖੇ ਸਿਧਾਣੇ ਤੇ ਸੋਚਿਆ ਤੁਸੀਂ ਨੇ, ਜਾਂ ਕਦੇ ਭਾਨੇ ਸਿੱਧੂ ਨੇ? ਲੋਕਾਂ ਨੇ ਇੱਥੇ ਲੱਖਾਂ ਦੇ ਇਕੱਠ ਕਰਕੇ ਉਹਨਾਂ ਲੋਕਾਂ ਨੂੰ ਰਿਹਾ ਕਰਾਇਆ। ਇਸੇ ਤਰ੍ਹਾਂ ਅਸੀਂ ਜੇ ਮਾਲਵਿੰਦਰ ਮਾਲੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਰਿਹਾ ਕੀਤਾ, ਇੱਥੇ ਅਸੀਂ ਭਵਾਨੀਗੜ੍ਹ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਵੱਡਾ ਇਕੱਠ ਕਰਕੇ ਮਾਲੀ ਜੀ ਨੂੰ ਰਿਹਾ ਕਰਾਵਾਂਗੇ।
ਨਾਮ ਗੁਰਪ੍ਰੀਤ ਸਿੰਘ ਕੰਦੋਲਾ ਜੀ। ਤੁਸੀਂ ਦੇਖੋ, ਸੋਸ਼ਲ ਮੀਡੀਆ ਦੇ ਜ਼ਰੀਏ ਹੀ ਇਹ ਜਿਹੜੀ ਸਰਕਾਰ ਆ ਹੋਂਦ ਵਿੱਚ ਆਈ ਸੀ। 2014 ਤੋਂ ਬਾਅਦ 19 ਚ ਜਦੋਂ ਮਾਨ ਸਾਹਿਬ ਦੁਬਾਰੇ ਐਮਪੀ ਜਿੱਤੇ, ਇਹ ਜਿਹੜੀ ਇਲੈਕਸ਼ਨ 2022 ਦੀ ਹੋਈ, ਟੋਟਲ ਇਹ ਜਿਹੜੀ ਸਰਕਾਰ ਆ ਸੋਸ਼ਲ ਮੀਡੀਆ ਤੇ ਇਹਦੀ ਲਹਿਰ ਬਣੀ। ਪਿੰਡ ਪਿੰਡ, ਸ਼ਹਿਰ ਸ਼ਹਿਰ ਜਿਹੜੇ ਨੌਜਵਾਨ ਤੇ ਆਪ ਮੁਹਾਰੇ, ਕਿਉਂਕਿ ਭਗਵੰਤ ਮਾਨ ਸਾਹਿਬ ਆਪ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਉਹਨਾਂ ਖਿਲਾਫ ਬੋਲਦੇ ਰਹੇ ਆ, ਉਹਦੇ ਸਹਾਰੇ ਇਹ ਸਰਕਾਰ ਆ ਜਿਹੜੀ ਬਣੀ ਤੇ ਬਹੁਤ ਵੱਡਾ ਮੈਂਡੇਟ ਦਿੱਤਾ ਪੰਜਾਬ ਦੇ ਲੋਕਾਂ ਨੇ, 92 ਐਮਐਲਏ ਇਹਨਾਂ ਨੂੰ ਜਿਤਾਏ। ਹੁਣ ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਜਿਹੜੇ ਉਹਨਾਂ ਦੇ ਕਿਸੇ ਟਾਈਮ ਹਮਾਇਤੀ ਰਹੇ ਆ, ਉਹਨਾਂ ਚੋਂ ਇੱਕ ਮਾਲਵਿੰਦਰ ਸਿੰਘ ਮਾਲੀ ਜੀ, ਜਿਹੜੇ ਕਿ ਬਹੁਤ ਉੱਘੇ ਟਿੱਪਣੀਕਾਰ ਵੀ ਨੇ, ਇਤਿਹਾਸਕਾਰ ਵੀ ਨੇ ਤੇ ਉਹਨਾਂ ਨੇ ਕਾਫੀ ਆਪ ਲੰਮਾ ਸੰਘਰਸ਼ ਵੀ ਲੜਿਆ, ਉਹਨਾਂ ਦਾ ਕਾਫੀ ਵੱਡਾ ਤਜਰਬਾ ਵੀ ਹੈ। ਉਹਨਾਂ ਨੇ ਵੀ ਸਮੇਂ-ਸਮੇਂ ਤੇ ਭਗਵੰਤ ਮਾਨ ਜੀ ਦਾ ਸਾਥ ਦਿੱਤਾ ਕਿ ਇਹ ਸਰਕਾਰਾਂ ਖਿਲਾਫ ਲੜਦਾ। ਇੱਥੋਂ ਤੱਕ ਕਿ ਉਹਨਾਂ ਦੇ ਕਈ ਹੁਣ ਜਿਹੜੀਆਂ ਫੋਟੋਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿੱਥੇ ਮਾਲੀ ਸਾਹਿਬ ਦੀ ਮਾਨ ਸਾਹਿਬ ਪ੍ਰਸ਼ੰਸਾ ਕਰ ਰਹੇ ਨੇ ਕਿ ਤੁਸੀਂ ਬਹੁਤ ਚੰਗੇ ਬੰਦੇ ਹੋ, ਮੈਂ ਤੁਹਾਡਾ ਜਿਹੜਾ ਰਸਾਲਾ ਪੈਗਾਮ ਆ, ਜਿਹੜਾ ਤੁਸੀਂ ਕਿਸੇ ਵੇਲੇ ਲਿਖਦੇ ਰਹੇ ਹੋ, ਉਹ ਮੈਂ ਪੜ੍ਹ ਕੇ ਹੀ ਪੰਜਾਬ ਬਾਰੇ ਮੇਰੀ ਸਮਝ ਬਣੀ ਆ। ਤੁਸੀਂ ਦੇਖੋ, ਜਿਹੜੇ ਇਨਸਾਨ ਨੂੰ ਪੜ੍ਹ ਕੇ ਜਾਂ ਜਿਹਦੀ ਮਦਦ ਨਾਲ ਅੱਜ ਤੁਸੀਂ ਸੱਤਾ 'ਚ ਆਏ ਹੋ, ਤੁਸੀਂ ਉਹਨੂੰ ਇੱਕ ਝੂਠੇ ਪਰਚੇ 'ਚ ਦੇ ਕੇ ਉਹਨੂੰ ਅੰਦਰ ਕਰੋ ਤੇ ਇਸ ਤੋਂ ਬੜਾ ਜਿਹੜਾ ਜ਼ੁਲਮ ਆ ਉਹ ਕੋਈ ਹੋ ਨਹੀਂ ਸਕਦਾ। ਮੈਂ ਸਮਝਦਾ, ਜਿਵੇਂ ਪਹਿਲਾਂ ਇੱਕ ਭਰਾ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਜਿਹੜਾ ਆਪਣਾ ਟੀਚਰ ਡੇ ਆ ਲੰਘ ਕੇ ਗਿਆ, ਮਾਨ ਸਾਹਿਬ ਦੇ ਫਾਦਰ ਸਾਹਿਬ ਖੁਦ ਅਧਿਆਪਕ ਸਨ ਤੇ ਮਾਲਵਿੰਦਰ ਮਾਲੀ ਜੀ ਵੀ ਅਧਿਆਪਕ ਰਹੇ ਆ। ਸੋ ਇੱਕ ਅਧਿਆਪਕ ਨੂੰ ਗਲਤ ਪਰਚੇ 'ਚ, ਝੂਠੇ ਪਰਚੇ 'ਚ ਅੰਦਰ ਦੇਣਾ, ਉਹਦੀ ਜ਼ੁਬਾਨ ਬੰਦ ਕਰਾਉਣ ਲਈ। ਤੁਸੀਂ ਦੇਖੋ, ਮਾਲੀ ਸਾਹਿਬ ਇਕੱਲੇ ਭਗਵੰਤ ਮਾਨ ਸਾਹਿਬ ਖਿਲਾਫ ਨਹੀਂ ਬੋਲਦੇ। ਉਹ ਜਿੱਥੇ ਵੀ ਉਹਨਾਂ ਨੂੰ ਗਲਤ ਲੱਗਦਾ, ਚਾਹੇ ਉਹ ਕਿਸੇ ਵੀ ਪਾਰਟੀ 'ਚ ਜਾਂ ਕੋਈ ਜਿਹੜਾ ਮੌਜੂਦਾ ਭਖਦਾ ਮੁੱਦਾ, ਉਹਦੇ ਤੇ ਉਹ ਆਪਣੀ ਰਾਏ ਰੱਖਦੇ ਆ। ਰਾਏ ਰੱਖਣਾ ਹਰੇਕ ਦਾ ਹੱਕ ਆ, ਇਹ ਪੰਜਾਬ ਆ। ਮਾਨ ਸਾਹਿਬ ਭੁੱਲ ਗਏ, ਜਿਹੜੀ ਪੰਜਾਬ ਦੀ ਆਵਾਜ਼ ਆ ਉਹ ਤਾਂ ਵੱਡੇ ਵੱਡੇ ਜਾਬਰ ਆਏ, ਉਹ ਨਹੀਂ ਬੰਦ ਕਰਾ ਸਕੇ। ਸੋ ਇਹ ਬਹੁਤ ਭੁਲੇਖੇ 'ਚ ਨੇ।
ਇਹਦੀ ਅਸੀਂ ਪੁਰਜ਼ੋਰ ਜਿਹੜੀ ਨਿੰਦਾ ਕਰਦੇ ਹਾਂ। ਮੈਂ ਕਾਂਗਰਸ ਪਾਰਟੀ ਵੱਲੋਂ ਵੀ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਵੀ ਮਾਲੀ ਸਾਹਿਬ ਦੇ ਸਬੰਧ 'ਚ ਆਪਣੇ ਫੇਸਬੁੱਕ ਤੇ ਪੋਸਟ ਪਾ ਕੇ ਵੀ ਇਸ ਦੀ ਨਿੰਦਾ ਕੀਤੀ ਆ। ਸੋ ਅਸੀਂ ਸਾਡੇ ਹਲਕੇ ਦੇ ਨੇ, ਪਾਰਟੀ ਤੋਂ ਉੱਪਰ ਉੱਠ ਕੇ, ਕਿਉਂਕਿ ਭਵਾਨੀਗੜ੍ਹ ਦੇ ਨਾਲ ਹੀ ਸਕਰੌਦੀ ਪਿੰਡ ਆ, ਅਸੀਂ ਉਹਨਾਂ ਦੀ ਰਿਹਾਈ ਖਿਲਾਫ ਜਿਵੇਂ ਸਾਨੂੰ ਹੁਕਮ ਹੋਊਗਾ, ਅਸੀਂ ਵੱਡੀ ਗਿਣਤੀ 'ਚ ਵੱਧ ਚੜ੍ਹ ਕੇ ਜਿਹੜਾ ਸੰਘਰਸ਼ ਆ ਉਹ ਕਰਾਂਗੇ ਜੀ।
ਰਣਜੀਤ ਸਿੰਘ ਤੂਰ। ਮੈਂ ਤਾਂ ਇਹੀ ਕਹੂੰਗਾ ਵੀ ਜਿਹੜੀਆਂ ਇਹ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਸ ਗੱਲ ਨੂੰ ਲੈ ਕੇ ਖੜੀ ਹੋਈ ਤੀ, ਇਹਨਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਇੰਨਾ ਵੱਡਾ ਪ੍ਰਚਾਰ ਕਰਿਆ, ਪੰਜਾਬ ਦੇ ਲੋਕ ਭੋਲੇ ਲੋਕ ਸੀ, ਇਹਨਾਂ ਦੀਆਂ ਗੱਲਾਂ ਦੇ ਪਿੱਛੇ ਲੱਗੇ ਤੇ ਇਹ ਕਹਿੰਦੇ ਸੀ ਵੀ 70 ਸਾਲ ਦੀ ਸਰਕਾਰ ਨੇ ਕੱਖ ਨਹੀਂ ਕੀਤਾ, ਅਸੀਂ ਇੱਕ ਬਦਲਾਅ ਲਿਆਵਾਂਗੇ। ਲੋਕਾਂ ਦੇ ਵਿੱਚ ਬੜੀਆਂ ਵੱਡੀਆਂ ਇਹਨਾਂ ਨੇ ਗੱਲਾਂ ਕੀਤੀਆਂ, ਪਰ ਮੈਂ ਤਾਂ ਇਹ ਕਹੂੰਗਾ ਵੀ ਜਿਹੜੀਆਂ ਸਰਕਾਰਾਂ 70 ਸਾਲ ਰਾਜ ਭਾਗ ਕਰ ਗਈਆਂ, ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ ਜੋ ਬਦਲਾਅ ਇਹਨਾਂ ਨੇ ਲੈ ਕੇ ਆਂਦਾ। ਜਿਸ ਢੰਗ ਦੇ ਨਾਲ ਬਦਲਾਖੋਰੀ ਦੀ ਨੀਤੀ ਨਾਲ ਕਿਸੇ ਦੀ ਆਵਾਜ਼ ਨੂੰ, ਸੱਚ ਦੀ ਆਵਾਜ਼ ਨੂੰ ਇਹਨਾਂ ਨੇ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਇਹ ਗੱਲ ਪੁਰਜ਼ੋਰ ਤੁਹਾਡੇ ਰਾਹੀਂ ਕਹੂੰਗਾ, ਸਰਕਾਰ ਦੇ ਕੰਨਾਂ ਤੱਕ ਪਹੁੰਚੇ ਵੀ ਇਹ ਜਿਹੜੀ ਆਵਾਜ਼ ਆ, ਸੱਚ ਦੀ ਆਵਾਜ਼ ਕਦੇ ਦਬਦੀ ਨਹੀਂ ਹੁੰਦੀ, ਨਾ ਇਹ ਦਬੂਗੀ। ਪੰਜਾਬ ਦੇ ਲੋਕ ਜੇ ਭੋਲੇ ਨੇ ਤਾਂ ਉਹ ਨਾਲ ਲੜਾਈ ਲੜਨਾ ਵੀ ਜਾਣਦੇ ਨੇ, ਸੰਘਰਸ਼ ਕਰਨਾ ਵੀ ਜਾਣਦੇ ਨੇ। ਜੇ ਨਹੀਂ ਮਾਲਵਿੰਦਰ ਮਾਲੀ ਨੂੰ ਤੁਰੰਤ ਰਿਹਾ ਕਰਦੇ ਤਾਂ ਉਸ ਤੋਂ ਅਗਲਾ ਪ੍ਰੋਗਰਾਮ ਸਾਡੀਆਂ ਸਾਰੀਆਂ ਅੱਜ ਤਕਰੀਬਨ ਕੋਈ ਵੀ ਇਹੋ ਜਿਹੀ ਜਥੇਬੰਦੀ ਨਹੀਂ, ਕੋਈ ਇਹੋ ਜਿਹਾ ਆਗੂ ਨਹੀਂ, ਹਰ ਆਗੂ ਹਰ ਬੰਦਾ ਇੱਕ ਸੁਨੇਹੇ ਦੇ ਉੱਤੇ ਇੱਥੇ ਇਕੱਤਰ ਹੋਇਆ। ਉਸ ਤੋਂ ਅਗਲਾ ਜਿਹੜਾ ਪ੍ਰੋਗਰਾਮ ਆ ਵੱਡਾ ਲਿਖਿਆ ਜਾਊਗਾ, ਜ਼ਿਲ੍ਹਾ ਪੱਧਰੀ ਵੱਡੀ ਮਤਲਬ ਰੈਲੀ ਦੇ ਰੂਪ 'ਚ ਜਾਂ ਕੋਈ ਧਰਨੇ ਦੇ ਰੂਪ 'ਚ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਜੋ ਸਾਰੇ ਸਾਥੀਆਂ ਦੀ ਰਾਏ ਹੋਊਗੀ, ਉਹ ਵੱਡਾ ਪ੍ਰੋਗਰਾਮ ਲਿਖਾਂਗੇ ਤੇ ਮਾਲਵਿੰਦਰ ਸਿੰਘ ਮਾਲੀ ਨੂੰ ਜਿੰਨਾ ਵੀ ਹੋ ਸਕਿਆ ਜਲਦ ਤੋਂ ਜਲਦ ਰਿਹਾ ਕਰਾਵਾਂਗੇ। ਇਸ ਸਰਕਾਰ ਨੂੰ ਝੁਕਣਾ ਪਊਗਾ, ਇਸ ਗੱਲ 'ਚ ਕੋਈ ਦੋ ਰਾਇ ਨਹੀਂ। ਸੋ ਇਹੀ ਗੱਲ ਆ ਵੀ ਸਰਕਾਰ ਵਧੀਆ ਗੱਲ ਰਹੇ ਵੀ ਇਹ ਮਾਲਵਿੰਦਰ ਸਿੰਘ ਮਾਲੀ ਨੂੰ ਅੱਜੇ ਫੈਸਲਾ ਲੈ ਕੇ ਰਿਹਾ ਕਰ ਦੇਵੇ।
ਕਾਮਰੇਡ ਭੂਪ ਚੰਦ ਚੰਨੋ, ਸੂਬਾ ਸਕੱਤਰੇਤ ਮੈਂਬਰ CPIM Punjab. ਮੈਂ ਮਾਲਵਿੰਦਰ ਮਾਲੀ ਨੂੰ ਵਿਦਿਆਰਥੀ ਜੀਵਨ ਤੋਂ ਜਾਣਦਾ। ਉਹ ਹਮੇਸ਼ਾ ਮਤਲਬ ਆਲੋਚਨਾ ਕਰਦਾ ਰਿਹਾ ਹੈ ਪੋਜ਼ੀਟਿਵ, ਜਿਹੜੀ ਲੋਕਾਂ ਦੇ ਖਿਲਾਫ ਜਾਂਦੀ ਹੋਵੇ, ਜਿਹੜੀ ਜਮਹੂਰੀਅਤ ਦਾ ਘਾਣ ਕਰਦੀ ਹੋਵੇ, ਤੇ ਉਸ ਦੀ ਲੜੀ ਦਾ ਹਿੱਸਾ ਹੈ ਵੀ ਉਹ ਅੱਜ ਵੀ ਉਸੇ ਜ਼ਬਾਨ ਦੇ ਉੱਤੇ ਆਪਣੀ ਦੇ ਉੱਤੇ ਖੜਾ ਹੈ। ਪਰ ਸਰਕਾਰ ਨੇ ਸਭ ਤੋਂ ਹੋਛਾਪਣ ਆਪਣਾ ਦਿਖਾਇਆ ਹੈ ਵੀ ਥੋੜੀ ਜਿਹੀ ਆਲੋਚਨਾ ਵੀ ਨਹੀਂ ਝੱਲ ਸਕੀ ਸਰਕਾਰ, ਜਿਹੜੀ ਇਹ ਬੜੇ ਬੜੇ ਦਮਗਜ਼ੇ ਮਾਰਦੀ ਤੀ। ਸੋ ਇਸ ਕਰਕੇ ਉਹਨੇ ਆਪਣਾ ਜੋ ਗਲਤੀਆਂ ਹੋ ਜਾਂਦੀਆਂ ਨੇ, ਮੈਂ ਕਹਿੰਦਾ ਇਹ ਬੱਜਰ ਗਲਤੀ ਹੈ। ਪੰਜਾਬ ਦੀ ਧਰਤੀ ਦੇ ਉੱਤੇ ਤਾਂ ਬੜੇ ਬੜੇ ਯੋਧੇ ਪੈਦਾ ਹੋਏ ਨੇ, ਬੜੇ ਬੜੇ ਮਤਲਬ ਆਲੋਚਕ ਤੇ ਲੜਾਕੂ ਪੈਦਾ ਹੋਏ ਨੇ। ਸੋ ਉਹਨੂੰ ਇਹ ਝੱਲਦੇ ਹੋਏ ਸਗੋਂ ਆਪਣੀਆਂ ਬੁਰਾਈਆਂ ਨੂੰ ਦੂਰ ਕਰਨਾ ਚਾਹੀਦਾ ਹੈ ਤੇ ਮਾਲਵਿੰਦਰ ਮਾਲੀ ਹੈ ਜਿਹੜਾ, ਉਹਨੂੰ ਤੁਰੰਤ ਹੈ ਜਿਹੜਾ ਰਿਹਾ ਕਰਨਾ। ਸਾਡਾ ਬੜਾ ਸਪਸ਼ਟ ਹੁੰਦਾ ਜੀ, ਅਸੀਂ ਲੋਕਾਂ ਦੇ ਨੁਮਾਇੰਦੇ ਹਾਂ। ਲੋਕਾਂ ਦੀ ਕਚਹਿਰੀ 'ਚ ਜਾ ਕੇ ਦੁਬਾਰਾ ਮੋਬਿਲਾਈਜੇਸ਼ਨ ਕਰਕੇ, ਸਰਕਾਰਾਂ ਤਾਂ ਮੋਦੀ ਵਰਗੀਆਂ ਝੁਕ ਗਈਆਂ ਨੇ ਜਿਹੜੀਆਂ ਕਹਿੰਦੀਆਂ ਸੀ ਅਸੀਂ ਕਦੇ ਝੁਕਦੇ ਨਹੀਂ ਹੈਗੇ। ਸੋ ਇਹ ਤਾਂ ਗੱਲੇ ਕੁਛ ਨਹੀਂ ਹੈਗੀ। ਇਸ ਕਰਕੇ ਅਸੀਂ ਅਗਲਾ ਐਕਸ਼ਨ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ, ਦੇਖੋ ਕਿੱਡੀ ਵੱਡੀ ਗੱਲ ਹੈ, ਵੱਖ-ਵੱਖ ਵਿਚਾਰਾਂ ਦੇ ਲੋਕ ਇਸ ਗੱਲ ਧੱਕੇ ਦੇ ਖਿਲਾਫ ਇਕੱਠੇ ਹੋਏ ਨੇ। ਕੋਈ ਹੈ ਵਿਚਾਰ ਜਿਹੜਾ ਮਤਲਬ ਵੱਖਰਾ ਹੋਵੇ? ਜੇ ਇਸ ਗੱਲ ਦੇ ਉੱਤੇ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਸਾਰੀਆਂ ਧਿਰਾਂ ਇਕੱਠੇ ਹੋ ਸਕਦੇ ਹਾਂ, ਤਾਂ ਅਸੀਂ ਇੱਕ ਵੱਡੀ ਮੋਬਿਲਾਈਜੇਸ਼ਨ ਕਰਕੇ ਸਰਕਾਰ ਨੂੰ ਪਿੱਠ ਕਰੀ ਹੋਈ ਨੂੰ ਇਸ ਗੱਲ ਵੱਲ ਮੂੰਹ ਵੀ ਕਰ ਸਕਦੇ ਹਾਂ ਕਿ ਉਹ ਮਾਲਵਿੰਦਰ ਮਾਲੀ ਨੂੰ ਜੇ ਨਹੀਂ ਰਿਹਾ ਕਰੂਗੀ ਤਾਂ ਤੁਰੰਤ ਰਿਹਾ ਕਰਨ ਵਾਸਤੇ ਮਜਬੂਰ ਹੋ ਜਾਵੇ।